ਅਹਿਸਾਸ ਨੂੰ ਆਪਣੇ ਅੰਦਰ ਲੈ ਸਕਦੇ ਹਾਂ ਕਿ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਲ ਬੈਠ ਕੇ ਭੋਜਨ ਛਕ ਰਹੇ ਹਾਂ। ਉਹ ਭੋਜਨ ਜਿਹੜਾ ਆਖਰੀ ਵਾਰ ਚੇਲਿਆਂ ਦੇ ਨਾਲ ਕੀਤਾ ਗਿਆ, ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਕਹਿਣਾ ਆ ਕਿ ਇਹ ਮੇਰਾ ਬਦਨ ਆ ਤੇ ਇਹ ਮੇਰਾ ਲਹੂ ਆ, ਜਿਹੜਾ ਤੁਹਾਡੇ ਲਈ ਇੱਕ ਨਵਾਂ ਨੇਮ ਆ, ਨਿਊ ਕਵਨੈਂਟ ਆ, ਨਵਾਂ ਵਾਅਦਾ ਆ। ਔਰ ਜਿਹੜਾ ਵੀ ਉਹਨੂੰ ਲਊਗਾ, ਉਸ ਬਦਨ ਨੂੰ, ਉਸ ਲਹੂ ਨੂੰ, ਉਹ ਨਿਮਾਣਾ ਨਹੀਂ ਰਹੂ, ਨਿਤਾਣਾ ਨਹੀਂ ਰਹੂਗਾ, ਪਰ ਪ੍ਰਭੂ ਦੇ ਬਲ ਦੇ ਨਾਲ ਭਰੂਗਾ। ਪ੍ਰਭੂ ਉਹਨੂੰ ਚੰਗਾ ਕਰੂਗੇ, ਪ੍ਰਭੂ ਉਹਨੂੰ ਜ਼ੋਰ ਦਊਗੇ। ਪਰ ਲਿਖਿਆ ਖਾਣ ਤੋਂ ਪਹਿਲਾਂ ਪਰਖ ਲਵੋ ਆਪਣੇ ਆਪ ਨੂੰ, ਅਜਮਾ ਲਿਓ। ਤੁਸੀਂ ਅਜਮਾਇਸ਼ ਵਿੱਚ ਕਹਿੰਦਾ ਅਧੂਰੇ ਨਾ ਹੋਇਓ। ਇਹ ਬੜੀ ਜ਼ਬਰਦਸਤ ਗੱਲ ਆ। ਅਸੀਂ ਜਦੋਂ ਅਸੀਂ ਲੋਕਾਂ ਦੇ ਸਾਹਮਣੇ ਜਾ ਕੇ ਇਹ ਗੱਲ ਕਹਿੰਦੇ ਆ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਚੇਲੇ ਆ, ਅਸੀਂ ਸਤਸੰਗ ਵਿੱਚ ਜਾਂਦੇ ਜਿੱਥੇ ਪ੍ਰਭੂ ਯਿਸੂ ਮਸੀਹ ਦਾ ਜ਼ਿਕਰ ਕੀਤਾ ਜਾਂਦਾ ਆ, ਅਸੀਂ ਜੀ ਬਾਈਬਲ ਨੂੰ ਪੜ੍ਹਦੇ ਆ, ਤੇ ਮੁੜ ਕੇ ਜਦੋਂ ਉਹ ਜੁੰਡਿਓ ਜੁੰਡੀ ਹੁੰਦਿਆਂ ਦੇਖਦੇ ਆ, ਗਾਲਾਂ ਕੱਢਦਿਆਂ ਦੇਖਦੇ ਆ, ਚੋਰੀਆਂ ਕਰਦਿਆਂ ਦੇਖਦੇ ਆ, ਤਲਾਕ ਹੁੰਦਿਆਂ ਦੇਖਦੇ ਆ, ਘਰ ਟੁੱਟਦਿਆਂ ਦੇਖਦੇ, ਨੂੰਹ ਸੱਸ ਨੂੰ ਅਣਬਣ ਦੇ ਵਿੱਚ ਦੇਖਦੇ ਆ, ਉਦੋਂ ਉਦੋਂ ਅਸੀਂ ਪ੍ਰਭੂ ਦੇ ਨਾਮ ਦੀ ਹਾਨੀ ਕਰਦੇ ਆ, ਉਦੋਂ ਅਸੀਂ ਪ੍ਰਭੂ ਦੀ ਮਹਿਮਾ ਨੂੰ ਵਿਗਾੜਦੇ ਆ। ਇਸ ਲਈ ਵਚਨ ਦੇ ਵਿੱਚ ਲਿਖਿਆ, ਕਹਿੰਦਾ ਉਹਦਾ ਲਹੂ ਪੀਣ ਤੋਂ ਪਹਿਲਾਂ, ਉਹਦਾ ਮਾਂਸ ਖਾਣ ਤੋਂ ਪਹਿਲਾਂ ਆਪਣੇ ਆਪ ਨੂੰ ਪਰਖ ਲਵੋ, ਚੈੱਕ ਕਰੋ ਆਪਣੇ ਆਪ ਨੂੰ ਕਿ ਮੈਂ ਇਸ ਕਾਬਲ ਹਾਂ ਕਿ ਵਾਕਿਆ ਹੀ ਮੈਂ ਉਹਨੂੰ ਉਹਦੇ ਆਪਣੇ ਅੰਦਰ ਲੈ ਲਿਆ, ਮੈਂ ਉਹਦੇ ਅੰਦਰ ਸਮਾ ਗਿਆ, ਉਹ ਮੇਰੇ ਅੰਦਰ ਸਮਾ ਗਿਆ। ਅਸੀਂ ਬਹੁਤ ਛੇਤੀ ਕਹਿ ਦਿੰਦੇ ਆ ਮੈਂ ਖੁਸ਼ਖਬਰੀ ਦਾ ਪ੍ਰਚਾਰਕ ਆ, ਮੈਂ ਇਵੈਂਜਲਿਸਟ ਆ, ਮੈਂ ਅਪੋਸਟਲ ਆ, ਮੈਂ ਪਾਸਟਰ ਆ, ਮੈਂ ਉਪਦੇਸ਼ਕ ਆ, ਮੈਂ ਟੀਚਰ ਆ, ਮੈਂ ਨਬੀ ਆ। ਜਦੋਂ ਅਸੀਂ ਇਹ ਚੀਜ਼ਾਂ ਕਹਿੰਦੇ ਆ, ਇੱਕ ਤਰੀਕੇ ਨਾਲ ਅਸੀਂ ਕਹਿੰਦੇ ਆ ਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਅੰਦਰ ਲੈ ਲਿਆ ਆ, ਕਿ ਅਸੀਂ ਉਹਦੇ ਬਦਨ ਨੂੰ ਖਾਧਾ ਤੇ ਉਹਦੇ ਲਹੂ ਨੂੰ ਪੀਤਾ ਆ। ਪਰ ਜਦੋਂ ਲੋਕੀ ਸਾਡੇ ਜੀਵਨ ਦੇ ਵਿੱਚ ਝਾਤੀ ਮਾਰਦੇ, ਕਿਸੇ ਥਾਂ ਤੋਂ ਵਿਭਚਾਰ ਲੱਭ ਰਿਹਾ, ਕਿਸੇ ਥਾਂ ਤੋਂ ਘਪਲੇ, ਕਿਸੇ ਥਾਂ ਤੋਂ ਲਾਲਚ, ਕਿਸੇ ਤੋਂ ਕੁਛ, ਕਿਸੇ ਤੋਂ ਕੁਛ, ਉੱਥੇ ਜਾ ਕੇ ਕੀ ਹੁੰਦਾ ਆ? ਵਚਨ 'ਚ ਲਿਖਿਆ, ਜਿਹੜਾ ਅਜਮਾਇਆ ਜਾਵੇ ਤੇ ਠੀਕ ਨਾ ਨਿਕਲੇ, ਉਹ ਪ੍ਰਭੂ ਦੇ ਲਹੂ ਦਾ ਦੋਸ਼ੀ ਆ, ਉਹ ਉਹ ਗੁਨਾਹਗਾਰ ਆ ਪਰਮੇਸ਼ਵਰ ਦਾ।
ਅਗਰ ਅਸੀਂ ਪ੍ਰਭੂ ਭੋਜ ਲੈਂਦੇ ਆ, ਪ੍ਰਭੂ ਨੂੰ ਇਹ ਕਹਿੰਦੇ ਕਿ ਤੂੰ ਮੇਰੇ ਜੀਵਨ ਵਿੱਚ ਆ ਚੁੱਕਿਆ, ਉਹਦਾ ਨਾਮ ਲੈਂਦੇ ਆ, ਉਹਦੇ ਨਾਮ ਦਾ ਓਟ ਆਸਰਾ ਲੈਂਦੇ ਆ, ਜਿੱਥੇ ਮਰਜ਼ੀ ਉਹਦੇ ਨਾਮ ਦਾ ਇਸਤੇਮਾਲ ਕਰਦੇ, ਪਰ ਜੀਵਨ ਦੇ ਵਿੱਚ ਸੁਧਾਰ ਨਹੀਂ ਆਇਆ, ਤਾਂ ਅਸੀਂ ਉਹਦੇ ਦੋਸ਼ੀ ਆ। ਗੁਨਾਹਗਾਰ ਆ ਹਰੇਕ ਉਹ ਮਨੁੱਖ ਜਿਹੜਾ ਆਪਣੇ ਆਪ ਨੂੰ ਮਸੀਹ ਦਾ ਚੇਲਾ ਕਹਿੰਦਾ ਪਰ ਉਹਦੇ ਸੁਭਾਅ ਨੂੰ ਆਪਣੇ ਅੰਦਰ ਨਹੀਂ ਰੱਖਦਾ, ਉਹ ਗੁਨਾਹਗਾਰ ਆ। ਜਿਹੜਾ ਇਹ ਕਹਿੰਦਾ ਕਿ ਮੈਂ ਵਚਨ ਨੂੰ ਪੜ੍ਹਦਾ ਆ, ਮੈਂ ਬਪਤਿਸਮਾ ਲੈ ਲਿਆ ਆ, ਮੈਂ ਬਾਈਬਲ ਦੇ ਰਾਹ ਤੇ ਚੱਲਦਾ ਆ, ਪਰ ਚੱਲਦਾ ਨਹੀਂ, ਉਹ ਗੁਨਾਹਗਾਰ ਆ ਪਰਮੇਸ਼ਵਰ ਦਾ। ਉਹ ਉਹ ਆਪਣੇ ਦਿਲ ਦਿਮਾਗ ਚੋਂ ਇਹ ਗੱਲ ਕੱਢ ਦੇਵੇ ਕਿ ਉਹ ਸਵਰਗ ਨੂੰ ਜਾਏਗਾ, ਉਹ ਆਪਣੇ ਦਿਲ ਦਿਮਾਗ ਚੋਂ ਇਹ ਗੱਲ ਕੱਢ ਦੇਵੇ ਕਿ ਪਰਮੇਸ਼ਵਰ ਮੇਰੇ ਨਾਲ ਖੁਸ਼ ਆ। ਬਾਹਰੀ ਢੋਂਗ ਕਰਨ ਦੇ ਨਾਲ ਪਰਮੇਸ਼ਵਰ ਨੇ ਖੁਸ਼ ਨਹੀਂ ਹੋਣਾ, ਉਹਨੂੰ ਸਾਡਾ ਅੰਦਰ ਪਰਿਵਰਤਨ ਹੋਇਆ ਚਾਹੀਦਾ ਆ। ਸਾਡੇ ਅੰਦਰਲੀ ਸਫਾਈ ਚਾਹੀਦੀ ਹੈ ਪਰਮੇਸ਼ਵਰ ਨੂੰ। ਮੈਨੂੰ ਨਿੱਜੀ ਤੌਰ ਤੇ ਇਦਾਂ ਲੱਗਦਾ ਕਿ ਸਾਨੂੰ ਸਭ ਨੂੰ ਅੱਜ ਇੱਕ ਨਵੇਂ ਸਿਰੇ ਤੋਂ ਗੁਨਾਹਾਂ ਤੋਂ ਤੌਬਾ ਕਰਨ ਦੀ ਜ਼ਰੂਰਤ ਆ ਔਰ ਪਰਮੇਸ਼ਵਰ ਦੇ ਅੱਗੇ ਇਹ ਅਰਦਾਸ ਬੇਨਤੀ ਕਰਨ ਦੀ ਜ਼ਰੂਰਤ ਆ ਕਿ ਪ੍ਰਭੂ ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਇੱਕ ਸੁਧਰਿਆ ਹੋਇਆ ਜੀਵਨ ਦਿਓ ਕਿ ਅਸੀਂ ਉੱਦਾਂ ਚੱਲ ਸਕੀਏ ਜਿਵੇਂ ਤੁਹਾਡੀ ਇੱਛਾ ਨੂੰ ਪੂਰਾ ਕਰ ਸਕੀਏ। ਪ੍ਰਭੂ ਅਸੀਂ ਤੁਹਾਡੇ ਨਾਮ ਨੂੰ ਮਹਿਮਾ ਦੇਣ ਵਾਲੇ ਹੋਈਏ, ਅਸੀਂ ਕਦੀ ਵੀ ਆਪ ਜੀ ਦੇ ਗੁਨਾਹਗਾਰ ਨਾ ਠਹਿਰੀਏ, ਪਰ ਅਸੀਂ ਤੁਹਾਡੇ ਪੈਰੋਕਾਰ ਹੋਈਏ। ਹਾਲੇਲੂਇਆ। ਅਰੇ ਤੌਬਾ ਦਿਲ ਤੋਂ ਹੋਵੇ, ਸਿਰਫ ਮੂੰਹ ਤੋਂ ਨਹੀਂ, ਸੱਚੇ ਦਿਲ ਤੋਂ, ਪੂਰੇ ਦਿਲ ਤੋਂ, ਪੂਰੀ ਨੀਤ ਦੇ ਨਾਲ। ਹਾਲੇਲੂਇਆ। ਔਰ ਅਸੀਂ ਦੇਖਿਆ ਕਿ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਨੇ ਅੱਜ ਦੇ ਦਿਨ ਚੇਲਿਆਂ ਦੇ ਪੈਰ ਧੋਤੇ, ਚੇਲਿਆਂ ਦੇ ਨਾਲ ਭੋਜਨ ਛਕਿਆ, ਆਪਣੇ ਫੜਾਉਣ ਵਾਲੇ ਨੂੰ ਰਿਵੀਲ ਕੀਤਾ ਔਰ ਸਾਨੂੰ ਇੱਕ ਨਵਾਂ ਹੁਕਮ ਦਿੱਤਾ। ਆਓ ਅੱਗੇ ਵਧਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਗਤਸਮਨੀ ਦੇ ਵਿੱਚ ਪ੍ਰਾਰਥਨਾ ਕਰਨ ਦੇ ਲਈ ਵੀ ਗਏ ਔਰ ਉਹਨਾਂ ਨੇ ਉੱਥੇ ਪਤਰਸ ਦੀ ਨਿਹਚਾ ਦੇ ਲਈ ਵੀ ਪ੍ਰਾਰਥਨਾ ਕੀਤੀ। ਅਸੀਂ ਦੇਖਾਂਗੇ ਲੂਕਾ ਦੀ ਕਿਤਾਬ ਉਹਦਾ ਬਾਈ ਨੰਬਰ ਅਧਿਆਏ ਤੇ ਉਹਦੀ ਆਪਾਂ ਇਕੱਤੀ ਨੰਬਰ ਆਇਤ ਤੋਂ ਦੇਖਦੇ ਚੌਂਤੀ ਤੱਕ। ਇੱਥੇ ਲਿਖਿਆ, ਹੇ ਸ਼ਮਾਉਨ, ਹੇ ਸ਼ਮਾਉਨ, ਵੇਖ ਸ਼ੈਤਾਨ ਨੇ ਤੁਹਾਨੂੰ ਮੰਗਿਆ ਹੈ ਭਈ ਕਣਕ ਦੀ ਤਰ੍ਹਾਂ ਤੁਹਾਨੂੰ ਫਟਕੇ, ਪਰ ਮੈਂ ਤੇਰੇ ਲਈ ਬੇਨਤੀ ਕੀਤੀ ਹੈ ਜੋ ਤੇਰੀ ਨਿਹਚਾ ਜਾਂਦੀ ਨਾ ਰਹੇ, ਅਰ ਜਾਂ ਤੂੰ ਮੁੜੇ ਤਾਂ ਆਪਣਿਆਂ ਭਾਈਆਂ ਨੂੰ ਤਕੜੇ ਕਰੀਂ।
ਤਦ ਉਸਨੇ ਉਹਨੂੰ ਕਿਹਾ, ਪ੍ਰਭੂ ਜੀ, ਮੈਂ ਤੇਰੇ ਨਾਲ ਕੈਦ ਵਿੱਚ ਅਤੇ ਮਰਨ ਲਈ ਵੀ ਜਾਣ ਨੂੰ ਤਿਆਰ ਹਾਂ। ਉਹਨੇ ਕਿਹਾ, ਪਤਰਸ, ਮੈਂ ਤੈਨੂੰ ਆਖਦਾ ਹਾਂ ਕਿ ਅੱਜ ਕੁੱਕੜ ਬਾਂਗ ਨਾ ਦੇਵੇਗਾ ਜਦ ਤੀਕਰ ਤੂੰ ਤਿੰਨ ਵਾਰੀ ਮੁੱਕਰ ਕੇ ਨਾ ਕਹੇ ਭਈ ਮੈਂ ਇਹਨੂੰ ਨਹੀਂ ਜਾਣਦਾ। ਪਤਰਸ ਪ੍ਰਭੂ ਯਿਸੂ ਮਸੀਹ ਦੇ ਵਨ ਆਫ the ਕਲੋਜ਼ੈਸਟ ਜਿਹੜਾ ਡਿਸਾਈਪਲ ਸੀਗਾ, ਚੇਲਿਆਂ ਵਿੱਚੋਂ ਬਹੁਤ ਨੇੜੇ ਦਾ ਚੇਲਾ ਸੀਗਾ, ਕਿਉਂਕਿ ਸ਼ੁਰੂਆਤੀ ਚੇਲਿਆਂ ਦੇ ਵਿੱਚੋਂ ਇੱਕ ਸੀ ਪਤਰਸ, ਸ਼ੁਰੂ ਵਾਲਿਆਂ ਚੋਂ। ਤਾਂ ਪਤਰਸ ਦੇ ਨਾਲ ਬਹੁਤ ਖਾਸ ਗੱਲਾਂ ਕਰਦੇ ਸੀ ਪ੍ਰਭੂ ਯਿਸੂ ਮਸੀਹ। ਔਰ ਪਤਰਸ ਨੂੰ ਸਵਾਲ ਕਰਨ ਦੀ ਵੀ ਬਹੁਤ ਆਦਤ ਸੀ। ਜਿਹੜੀ ਵੀ ਗੱਲ ਉਹਨੂੰ ਨਹੀਂ ਸਮਝ ਆਉਂਦੀ ਸੀ, ਉਹ ਹਰੇਕ ਗੱਲ ਨੂੰ ਦੁਬਾਰਾ ਪੁੱਛਦਾ ਸੀਗਾ। ਬਹੁਤ ਵਾਰੀ ਅਸੀਂ ਪਵਿੱਤਰ ਬਾਈਬਲ 'ਚ ਦੇਖਦੇ ਪਤਰਸ ਜ਼ਿਆਦਾ ਸਵਾਲ ਕਰਦਾ ਆ ਪ੍ਰਭੂ ਯਿਸੂ ਮਸੀਹ ਦੇ ਨਾਲ। ਜਦੋਂ ਵੀ ਪ੍ਰਭੂ ਯਿਸੂ ਮਸੀਹ ਕੋਈ ਉਪਦੇਸ਼ ਦੇ ਕੇ ਹਟਦੇ ਆ, ਕੋਈ ਉਦਾਹਰਣ ਦੇ ਵਿੱਚ ਗੱਲ ਕਰਦੇ, ਤਾਂ ਪਤਰਸ ਪੁੱਛਦਾ ਇਦਾਂ ਕਿਵੇਂ, ਤਾਂ ਜ਼ਰੂਰ ਪੁੱਛਦਾ ਆ। ਤਾਂ ਇੱਥੇ ਵੀ ਪਤਰਸ ਦੇ ਨਾਲ ਪ੍ਰਭੂ ਯਿਸੂ ਮਸੀਹ ਦੀ ਗੱਲ ਹੋ ਰਹੀ ਆ। ਔਰ ਪ੍ਰਭੂ ਯਿਸੂ ਮਸੀਹ ਪਤਰਸ ਨੂੰ ਕਹਿੰਦੇ ਕਿ ਹੇ ਸ਼ਿਮਾਉਨ, ਮੈਂ ਤੇਰੇ ਲਈ ਪ੍ਰਾਰਥਨਾ ਕੀਤੀ ਆ ਕਿ ਤੇਰੀ ਨਿਹਚਾ ਨਾ ਜਾਂਦੀ ਰਹੇ, ਤੇਰਾ ਵਿਸ਼ਵਾਸ ਨਾ ਘਟ ਜਾਵੇ, ਤੂੰ ਵਿਸ਼ਵਾਸ ਵਿੱਚ ਮਜ਼ਬੂਤ ਰਹੀਂ ਤੇ ਜਾ ਕੇ ਜਿਹੜੇ ਬਾਕੀ ਦੇ ਆ ਉਹਨਾਂ ਨੂੰ ਵੀ ਤਕੜਿਆਂ ਕਰੀ। ਤੇ ਪਤਰਸ ਅੱਗੋਂ ਕੀ ਕਹਿੰਦਾ ਆ? ਹੁਣ ਪਤਰਸ ਨੂੰ ਸਾਰੀ ਸਟੋਰੀ ਦਾ ਪਤਾ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਪਹਿਲਾਂ ਹੀ ਚੇਲਿਆਂ ਨੂੰ ਸਾਰੀ ਜਿਹੜੀ ਵਾਰਤਾ ਸੀ ਉਹ ਦੱਸ ਦਿੱਤੀ ਸੀ। ਜਦੋਂ ਆਪਾਂ ਦੇਖਦੇ ਆ ਕਿ ਉਹ ਰਸਤੇ ਵਿੱਚ ਜਾਂਦੇ ਆ ਤੇ ਇੱਕ ਅੰਜੀਰ ਦਾ ਬੂਟਾ ਆਉਂਦਾ ਆ ਜਿਹਨੂੰ ਉਹ ਕਹਿੰਦੇ ਸੁੱਕ ਜਾਵੇ, ਉਸ ਦਰਮਿਆਨ ਹੀ ਇੱਕ ਥਾਂ ਤੇ ਜਾ ਕੇ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਸਾਰੀ ਸਟੋਰੀ ਦੱਸੀ ਸੀ। ਤੇ ਪਤਰਸ ਜਾਣਦਾ ਆ ਕਿ ਉਹ ਸਮਾਂ ਆ ਚੁੱਕਾ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵੀ ਕਹਿਤਾ ਕਿ ਜਿਹੜਾ ਮੇਰਾ ਫੜਾਉਣ ਵਾਲਾ ਆ ਉਹਨੂੰ ਮੈਂ ਬੁਰਕੀ ਦੇਊਂਗਾ। ਉਹ ਘੜੀ ਆ ਚੁੱਕੀ ਆ, ਚੇਲਿਆਂ ਦੇ ਪੈਰ ਧੁੱਪ ਗਏ। ਔਰ ਫਿਰ ਜੈਤੂਨ ਦੇ ਪਹਾੜ ਵੱਲ ਨੂੰ ਗਏ ਆ ਪ੍ਰਾਰਥਨਾ ਕਰਨ ਵਾਸਤੇ, ਤੇ ਉੱਥੇ ਜਾ ਕੇ ਪਤਰਸ ਨੂੰ ਕਹਿ ਰਹੇ ਆ ਕਿ ਮੈਂ ਤੇਰੇ ਲਈ ਪ੍ਰਾਰਥਨਾ ਕਰਦਾ ਆ ਕਿ ਤੇਰੀ ਨਿਹਚਾ ਨਾ ਜਾਵੇ। ਔਰ ਪਤਰਸ ਕੀ ਕਹਿੰਦਾ? ਕਹਿੰਦਾ ਮੈਂ ਤਾਂ ਤੇਰੇ ਨਾਲ ਕੈਦ 'ਚ ਪੈਣ ਨੂੰ ਵੀ ਤਿਆਰ ਆ, ਮੈਂ ਤੇਰੇ ਨਾਲ ਮਰਨ ਨੂੰ ਵੀ ਤਿਆਰ ਆ। ਇੱਦਾਂ ਉਹਨੂੰ ਲੱਗਦਾ ਕਿ ਸੱਚੀ ਉਹ ਕਰ ਸਕਦਾ ਆ। ਪਰ ਪ੍ਰਭੂ ਯਿਸੂ ਮਸੀਹ ਉਹਨੂੰ ਕੀ ਕਹਿੰਦੇ? ਕਹਿੰਦੇ ਤੂੰ ਕੁੱਕੜ ਦੇ ਬਾਂਗ ਦੇਣ ਤੋਂ ਪਹਿਲਾਂ ਹੀ, ਅੱਜ ਹੀ ਨਵੀਂ ਸਵੇਰ ਹੋਣ ਤੋਂ ਪਹਿਲਾਂ ਤੂੰ ਤਿੰਨ ਵਾਰੀ ਮੇਰਾ ਇਨਕਾਰ ਕਰ ਦੇਣਾ ਤੇ ਤੂੰ ਕਹਿਣਾ ਕਿ ਮੈਂ ਇਹਨੂੰ ਨਹੀਂ ਜਾਣਦਾ।
ਪਤਰਸ ਨੂੰ ਕਿੰਨੀ ਅਜੀਬ ਗੱਲ ਲੱਗੀ ਹੋਊਗੀ, ਇਦਾਂ ਕਿੱਦਾਂ ਹੋ ਸਕਦਾ ਆ ਕਿ ਮੈਂ ਆਪਣੇ ਗੁਰੂ ਦੇ ਲਈ ਕੈਦ 'ਚ ਜਾਣ ਨੂੰ ਤਿਆਰ ਆ, ਮੈਂ ਮਰਨ ਲਈ ਤਿਆਰ ਆ। ਇਦਾਂ ਦੇ ਚੇਲੇ ਲੱਭਦੇ ਨਹੀਂ ਜਿਹੜੇ ਸੱਚੀ ਇਸ ਲੈਵਲ ਤੇ ਹੋਣ। ਕਹਿੰਦੇ ਬਹੁਤ ਆ, ਅੱਜ ਵੀ ਅੱਜ ਵੀ ਬਹੁਤ ਸਾਰੇ ਲੋਕੀ ਤੁਹਾਨੂੰ ਕਹਿ ਸਕਦੇ ਆ ਮੈਂ ਤਾਂ ਤੇਰੇ ਲਈ ਮਰ ਵੀ ਸਕਦਾ, ਪਰ ਕਹੀਂ ਨਾ, ਹਨਾ। ਪਤਰਸ ਨੂੰ ਅਜੀਬ ਲੱਗੀ ਇਹ ਗੱਲ। ਔਰ ਜਦੋਂ ਪ੍ਰਭੂ ਯਿਸੂ ਮਸੀਹ ਉਸ ਪਹਾੜ ਉੱਤੇ ਗਏ, ਪ੍ਰਭੂ ਯਿਸੂ ਮਸੀਹ ਨੇ ਪ੍ਰਾਰਥਨਾ ਕੀਤੀ। ਉਹ ਕਿੰਨਾ ਦਰਦਨਾਕ ਟਾਈਮ ਸੀਗਾ, ਆਜੋ ਆਪਾਂ ਦੇਖੀਏ। ਬਤਾਲੀ ਨੰਬਰ, ਆਪਾਂ ਉਨਤਾਲੀ ਨੰਬਰ ਆਇਤ ਤੋਂ ਦੇਖਦੇ ਹਾਂ, ਉਨਤਾਲੀ ਤੋਂ। ਕਹਿੰਦਾ ਉਹ ਬਾਹਰ ਨਿਕਲ ਕੇ ਦਸਤੂਰ ਮੂਜਬ ਜੈਤੂਨ ਦੇ ਪਹਾੜ ਨੂੰ ਗਿਆ ਅਤੇ ਚੇਲੇ ਵੀ ਉਹਦੇ ਮਗਰ ਤੁਰੇ। ਔਰ ਉਸ ਥਾਂ ਅੱਪੜ ਕੇ ਉਸ ਨੇ ਉਹਨਾਂ ਨੂੰ ਆਖਿਆ, ਪ੍ਰਾਰਥਨਾ ਕਰੋ ਜੋ ਤੁਸੀਂ ਪਰਤਾਵੇ ਵਿੱਚ ਨਾ ਪਵੋ। ਤਾਂ ਉਸਨੇ ਉਹਨਾਂ ਤੋਂ ਕੋਈ ਢੀਮ ਦੀ ਮਾਰ ਤੇ ਅਲੱਗ ਜਾ ਕੇ ਗੋਡੇ ਨਿਵਾਏ ਅਤੇ ਪ੍ਰਾਰਥਨਾ ਕਰਦਿਆਂ ਆਖਿਆ, ਹੇ ਪਿਤਾ, ਜੇ ਤੈਨੂੰ ਭਾਵੇ ਤਾਂ ਇਹ ਪਿਆਲਾ ਮੈਥੋਂ ਹਟਾ ਦੇ, ਤਾਂ ਵੀ ਮੇਰੀ ਮਰਜ਼ੀ ਨਹੀਂ ਪਰ ਤੇਰੀ ਹੋਵੇ। ਹਾਲੇਲੂਇਆ। ਅਤੇ ਸਵਰਗੋਂ ਇੱਕ ਦੂਤ ਉਹਨੂੰ ਵਿਖਾਈ ਦੇ ਕੇ ਉਹਨੂੰ ਸਹਾਰਾ ਦਿੰਦਾ ਸੀ ਅਤੇ ਉਹ ਮਹਾ ਕਸ਼ਟ ਵਿੱਚ ਪੈ ਕੇ ਮਨੋਂ ਤਨੋਂ ਪ੍ਰਾਰਥਨਾ ਕਰਨ ਲੱਗਾ ਔਰ ਉਹਦਾ ਮੁੜਕਾ ਲਹੂ ਦੀਆਂ ਬੂੰਦਾਂ ਵਾਂਗ ਭੁੰਜੇ ਡਿੱਗਦਾ ਸੀ। ਬਹੁਤ ਹੀ ਉਹ ਗੰਭੀਰ ਸਮਾਂ ਸੀਗਾ ਜਿਸ ਸਮੇਂ ਵਿੱਚ ਪ੍ਰਭੂ ਯਿਸੂ ਮਸੀਹ ਇੱਥੇ ਪ੍ਰਾਰਥਨਾ ਕਰਨ ਗਏ। ਜਦੋਂ ਪ੍ਰਾਰਥਨਾ ਕਰਨ ਗਏ ਤੇ ਉਹਨਾਂ ਨੇ ਆਪਣੇ ਨਾਲ ਰਹਿਣ ਵਾਲੇ ਚੇਲਿਆਂ ਨੂੰ ਵੀ ਕਿਹਾ, ਜਿਨ੍ਹਾਂ ਨੂੰ ਨਾਲ ਲੈ ਕੇ ਗਏ ਸੀ, ਕਿ ਤੁਸੀਂ ਵੀ ਬਹਿ ਕੇ ਪ੍ਰਾਰਥਨਾ ਕਰੋ। ਔਰ ਥੋੜੀ ਦੂਰ ਤੋਂ ਜਿੱਦਾਂ ਆਪਾਂ ਢੀਮ ਚੱਕ ਕੇ ਮਾਰੀਏ ਤੇ ਕਿੰਨੀ ਕੁ ਦੂਰ ਤੇ ਜਾ ਕੇ ਉਹ ਢੀਮ ਡਿੱਗੂਗੀ, ਇੰਨੀ ਕੁ ਦੂਰੀ ਤੇ ਜਾ ਕੇ ਪ੍ਰਭੂ ਯਿਸੂ ਮਸੀਹ ਆਪ ਵੀ ਪ੍ਰਾਰਥਨਾ ਕਰਨ ਬੈਠੇ। ਔਰ ਉਹਨਾਂ ਨੇ ਪ੍ਰਾਰਥਨਾ ਵਿੱਚ ਕੀ ਕਿਹਾ ਆਪਣੇ ਪਿਤਾ ਨੂੰ? ਹੇ ਪਿਤਾ, ਜੇ ਹੋ ਸਕੇ ਤਾਂ ਪਿਆਲਾ ਟਲ ਜਾਵੇ, ਪਰ ਤੇਰੀ ਮਰਜ਼ੀ ਪੂਰੀ ਹੋਵੇ, ਮੇਰੀ ਨਹੀਂ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਦੁੱਖ ਆਉਂਦੇ ਆ ਜਿਨ੍ਹਾਂ 'ਚ ਸਾਨੂੰ ਲੱਗਦਾ ਕਿ ਹੁਣ ਬਸ ਕੋਈ ਹੱਲ ਨਜ਼ਰ ਨਹੀਂ ਆ ਰਿਹਾ, ਬਹੁਤ ਜ਼ਿਆਦਾ ਦੁੱਖ ਦਾ ਸਮਾਂ ਆ। ਉਸ ਵੇਲੇ ਅਸੀਂ ਪਰਮੇਸ਼ਵਰ ਨੂੰ ਭੁੱਲ ਜਾਂਦੇ ਆ। ਪਰ ਇੱਥੇ ਸਭ ਤੋਂ ਵੱਡਾ ਕਸ਼ਟ ਦਾ ਸਮਾਂ ਅਸੀਂ ਦੇਖ ਸਕਦੇ ਸਰੀਰਕ ਰੂਪ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਉੱਤੇ।
ਆਤਮਾ ਦੇ ਉੱਤੇ ਕਦੀ ਵੀ, ਉਸ ਆਤਮਾ ਦੇ ਉੱਤੇ ਜੋ ਪਵਿੱਤਰ ਆਤਮਾ ਹੈ, ਉਹਦੇ ਉੱਤੇ ਕਦੀ ਕਸ਼ਟ ਦਾ ਸਮਾਂ ਆ ਹੀ ਨਹੀਂ ਸਕਦਾ। ਪਰ ਉਹ ਸਰੀਰ ਵਿੱਚ ਆ, ਸਰੀਰ ਦੇ ਉੱਤੇ ਕਸ਼ਟ ਦਾ ਸਮਾਂ ਆਇਆ ਆ। ਉਹ ਸਰੀਰ ਜਿਸ ਸਰੀਰ ਦਾ ਨਾਮ ਯਿਸੂ ਮਸੀਹ ਰੱਖਿਆ ਗਿਆ, ਵਚਨ 'ਚ ਲਿਖਿਆ ਸ਼ਬਦ ਦੇਹਧਾਰੀ ਹੋਇਆ ਤੇ ਅਸੀਂ ਉਹਦਾ ਤੇਜ ਪਿਤਾ ਦੇ ਇਕਲੌਤੇ ਜਿਹਾ ਡਿੱਠਾ। ਇਸ ਵੇਲੇ ਉਹ ਸਰੀਰ ਜਿਸ ਦਾ ਨਾਮ ਯਿਸੂ ਰੱਖਿਆ ਗਿਆ, ਉਹ ਸਰੀਰ ਦੇ ਉੱਤੇ ਇੱਕ ਕਸ਼ਟਦਾਇਕ ਸਮਾਂ, ਇੱਕ ਦੁੱਖਦਾਇਕ ਸਮਾਂ ਆ। ਔਰ ਉਸ ਵੇਲੇ ਪ੍ਰਭੂ ਯਿਸੂ ਮਸੀਹ ਕੀ ਕਹਿ ਰਹੇ ਆ? ਮੇਰੀ ਮਰਜ਼ੀ ਨਾ ਪੂਰੀ ਹੋਵੇ, ਪਰ ਇੱਛਾ ਕੀ ਆ? ਹੋ ਸਕੇ ਤਾਂ ਇਹ ਪਿਆਲਾ ਟਲ ਜਾਵੇ, ਪਰ ਮੇਰੀ ਮਰਜ਼ੀ ਨਾ ਪੂਰੀ ਹੋਵੇ ਪਿਤਾ, ਤੇਰੀ ਮਰਜ਼ੀ ਪੂਰੀ ਹੋਵੇ। ਅੱਜ ਅਸੀਂ ਇਹ ਗੱਲ ਕਹਿੰਦੇ ਹੀ ਨਹੀਂ ਕਿ ਪਿਤਾ ਤੇਰੀ ਮਰਜ਼ੀ ਪੂਰੀ ਹੋਵੇ। ਅੱਜ ਅਸੀਂ ਕਹਿੰਦੇ ਮੈਂ ਯੂ ਐਸ ਏ ਨੂੰ ਜਾਣਾ ਆ, ਮੈਨੂੰ ਕੈਨੇਡਾ ਵਾਲਾ ਵੀਜ਼ਾ ਨਹੀਂ ਚਾਹੀਦਾ, ਮੈਨੂੰ ਇਟਲੀ ਵਾਲਾ ਵੀਜ਼ਾ ਨਹੀਂ ਚਾਹੀਦਾ, ਮੈਂ ਯੂ ਐਸ ਏ ਜਾਣਾ ਤੇ ਯੂ ਐਸ ਏ ਹੀ ਜਾਣਾ, ਤੂੰ ਮੈਨੂੰ ਉੱਥੇ ਹੀ ਭੇਜ। ਜੇ ਮੈਂ ਚੰਡੀਗੜ੍ਹ ਘਰ ਬਣਾਉਣਾ ਤੇ ਮੈਂ ਚੰਡੀਗੜ੍ਹ ਹੀ ਬਣਾਉਣਾ, ਜੇ ਤੂੰ ਕਵੇਂ ਵੀ ਮੋਹਾਲੀ 'ਚ ਬਣਾ ਲਾ, ਮੈਂ ਨਹੀਂ ਰਹਿਣਾ। ਜੇ ਐਸ ਮੁੰਡੇ ਨਾਲ ਵਿਆਹ ਕਰਾਉਣਾ ਤੇ ਇਹਦੇ ਨਾਲ ਹੀ ਕਰਾਉਣਾ, ਨਹੀਂ ਤਾਂ ਮਰ ਜੂ। ਐਸ ਕੁੜੀ ਨਾਲ ਕਰਾਉਣਾ ਤੇ ਉਹਦੇ ਨਾਲ ਕਰਾਉਣਾ, ਨਹੀਂ ਤਾਂ ਮਰ ਜੂ। ਆਹ ਕੁਛ ਚੱਲਦਾ, ਇਹੀ ਸੱਚ ਆ। ਬੜੇ ਨਾਜ਼ੁਕ ਸਮੇਂ ਆ ਜਾਂਦੇ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਪਰ ਉਹਨਾਂ ਨਾਜ਼ੁਕ ਸਮਿਆਂ ਦੇ ਵਿੱਚ ਜਿੱਦ ਨਾ ਕਰੋ, ਪ੍ਰਾਰਥਨਾ ਕਰੋ। ਉਹਨਾਂ ਨਾਜ਼ੁਕ ਹਾਲਾਤਾਂ ਦੇ ਵਿੱਚ ਜਦੋਂ ਅਸੀਂ ਕਿਸੇ ਨੂੰ ਪੁੱਛੀਦਾ ਕਿ ਤੁਸੀਂ ਇੰਨੀ ਵੱਡੀ ਸਮੱਸਿਆ ਦੇ ਵਿੱਚ ਸੀ ਤੇ ਤੁਸੀਂ ਪ੍ਰਾਰਥਨਾ ਕੀਤੀ, ਕਹਿੰਦੇ ਸਾਨੂੰ ਪ੍ਰਾਰਥਨਾ ਸੁੱਝਦੀ ਸੀ, ਸਾਡੇ ਤਾਂ ਗਲ ਤੱਕ ਸਾਹ ਆਏ ਸੀਗੇ, ਸਾਨੂੰ ਤਾਂ ਕੁਛ ਦੀਂਦਾ ਨਹੀਂ ਸੀ, ਕਿੱਥੇ ਸੁੱਝਦਾ ਔੜਦਾ ਵੀ ਰੱਬ ਵੱਲ ਨੂੰ ਕੋਈ ਜਾਵੇ। ਇਹਦੋਂ ਵੱਡਾ ਕਸ਼ਟ ਕਿੱਦਾਂ ਕਿਸੇ ਉੱਤੇ ਹੋ ਸਕਦਾ ਕਿ ਗਲਤੀ ਵੀ ਨਹੀਂ ਕੀਤੀ ਤੇ ਫੜਵਾਇਆ ਜਾਵੇ, ਕੋਹਿਆ ਜਾਵੇ, ਚਮੜੀ ਉਧੇੜ ਦਿੱਤੀ ਜਾਵੇ, ਕਿੱਲ ਠੋਕ ਦਿੱਤੇ ਜਾਣ, ਸਲੀਬ ਦਿੱਤਾ ਜਾਏ, ਵੱਖੀ 'ਚ ਨੇਜਾ ਮਾਰਿਆ ਜਾਏ, ਖੂਨ ਦਾ ਕਤਰਾ ਕਤਰਾ ਚੋ ਜਾਵੇ, ਧਿਆਨ ਲੱਗੀ ਤੇ ਪਾਣੀ ਮੰਗੇ ਤੇ ਸਿਰਕਾ ਦੇ ਦਿੱਤਾ ਜਾਏ। ਇਹਦੋਂ ਔਖਾ ਕਸ਼ਟ ਹੋ ਸਕਦਾ? ਨਹੀਂ ਹੋ ਸਕਦਾ। ਅੱਜ ਨੜਿਨਵੇਂ ਪਰਸੈਂਟ ਸਾਡੇ ਉੱਤੇ ਜਿਹੜੇ ਕਸ਼ਟ ਆਉਂਦੇ ਉਹ ਸਾਡੀਆਂ ਗਲਤੀਆਂ ਦਾ ਕਰਕੇ ਆਉਂਦੇ ਆ। ਚਾਹੇ ਅਸੀਂ ਝੂਠ ਬੋਲਿਆ ਸਾਨੂੰ ਉਹਦੀ ਸਜ਼ਾ ਮਿਲ ਜੇ, ਝੂਠੀ ਗਵਾਹੀ ਪਾਈ ਉਹਦੀ ਸਜ਼ਾ ਮਿਲ ਜੇ, ਚੋਰੀ ਕੀਤੀ ਉਹਦੀ ਸਜ਼ਾ ਮਿਲ ਜੇ, ਘਪਲਾ ਕੀਤਾ ਉਹਦੀ ਸਜ਼ਾ ਮਿਲ ਜੇ, ਬਦਤਮੀਜ਼ੀ ਕੀਤੀ ਉਹਦੀ ਸਜ਼ਾ ਮਿਲ ਜੇ, ਪਾਪ ਕੀਤੇ ਉਹਦੀ ਸਜ਼ਾ ਮਿਲ ਜੇ, ਕੁਛ ਵੀ ਕਰਕੇ ਨੜਿਨਵੇਂ ਪਰਸੈਂਟ ਅਸੀਂ ਸਾਡੇ ਦੁੱਖਾਂ ਦੇ ਲਈ ਖੁਦ ਜ਼ਿੰਮੇਵਾਰ ਹੁੰਨੇ ਆ।
ਪਰ ਇੱਥੇ ਅਸੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਦੇਖਦੇ ਹਾਂ ਕਿ ਕੋਈ ਗੁਨਾਹ ਕੀਤਾ ਹੀ ਨਹੀਂ, ਕੋਈ ਝੂਠ ਬੋਲਿਆ ਹੀ ਨਹੀਂ, ਕੋਈ ਪਾਪ ਚੋਰੀ ਕੁਝ ਕੀਤਾ ਹੀ ਨਹੀਂ, ਫਿਰ ਵੀ ਇੰਨਾ ਵੱਡਾ ਕਸ਼ਟ। ਮੈਂ ਮੰਨਦੀ ਹਾਂ ਕਿ ਇੱਕ ਇਨਸਾਨ ਨੂੰ ਜਦੋਂ ਕੁਝ ਉਹਦੀ ਸਹਿਣ ਨਾਲੋਂ ਵੱਧ ਪਤਾ ਲੱਗਦਾ ਆ ਤੇ ਉਹ ਸੁੰਨ ਹੋ ਜਾਂਦਾ ਆ, ਪਰ ਪ੍ਰਭੂ ਯਿਸੂ ਮਸੀਹ ਸਭ ਕੁਝ ਜਾਣਦਿਆਂ ਹੋਇਆਂ ਵੀ ਲੁਕੇ ਨਹੀਂ, ਪਰ ਪਿਤਾ ਦੇ ਚਰਨਾਂ ਵਿੱਚ ਗਏ। ਅਸੀਂ ਵੀ ਲੁਕਣਾ ਨਹੀਂ, ਪਿਤਾ ਦੇ ਚਰਨਾਂ ਵਿੱਚ ਜਾਣਾ ਆ। ਜੋ ਵੀ ਤੁਹਾਡੀ ਜ਼ਿੰਦਗੀ ਦੀ ਸਮੱਸਿਆ ਆ, ਜੋ ਵੀ ਤੁਹਾਨੂੰ ਨੈਕਸਟ ਡੇ ਕਸ਼ਟ ਦੇਖ ਰਿਹਾ, ਨੈਕਸਟ ਮੋਮੈਂਟ ਵਿੱਚ ਤੁਹਾਨੂੰ ਦੁੱਖ ਨਜ਼ਰ ਆ ਰਿਹਾ ਆ, ਤੁਸੀਂ ਉਸ ਦੁੱਖ ਨੂੰ ਲੈ ਕੇ ਪਿਤਾ ਦੇ ਚਰਨਾਂ ਵਿੱਚ ਬੈਠੋ ਔਰ ਕਹੋ, ਪਿਤਾ ਜੇ ਹੋ ਸਕਦਾ ਤੇ ਪਿਆਲਾ ਮੈਥੋਂ ਟਲ ਜਾਵੇ, ਪਰ ਤੇਰੀ ਮਰਜ਼ੀ ਪੂਰੀ ਹੋਵੇ। ਜ਼ਰੂਰੀ ਆ ਇਹ ਕਹਿਣਾ, ਪਿਤਾ ਮੈਂ ਚਾਹੁੰਦਾ ਆ ਕਿ ਮੈਂ ਅਮਰੀਕਾ ਜਾਵਾਂ, ਮੈਂ ਚਾਹੁੰਦਾ ਆ ਮੇਰਾ ਘਰ ਚੰਡੀਗੜ੍ਹ ਹੋਵੇ, ਮੈਂ ਚਾਹੁੰਦਾ ਆ ਮੇਰੇ ਬੱਚਿਆਂ ਦਾ ਰਿਸ਼ਤਾ ਇਸ ਘਰ ਵਿੱਚ ਹੋਵੇ, ਪਰ ਪਿਤਾ ਤੇਰੀ ਮਰਜ਼ੀ ਪੂਰੀ ਹੋਵੇ, ਜੇ ਤੁਸੀਂ ਚਾਹੁੰਦੇ ਆ ਤਾਂ ਹੋਵੇ। ਕਿਉਂਕਿ ਸਾਡੀਆਂ ਡਿਜ਼ਾਇਰਸ ਇਹੋ ਜਿਹੀਆਂ ਆ ਜਿਨ੍ਹਾਂ ਤੋਂ ਸਾਨੂੰ ਲੱਗਦਾ ਕਿ ਬਹੁਤ ਫਾਇਦਾ ਹੀ ਆ। ਅਸੀਂ ਆਪਣੀ ਸਮਝ ਦੇ ਨਾਲ ਬਹੁਤ ਚੁਸਤ ਆ, ਬਹੁਤ ਹੀ ਸਮਝਦਾਰ ਆ, ਸਾਨੂੰ ਲੱਗਦਾ ਆ ਕਿ ਸਾਡਾ ਫਾਇਦਾ ਆ, ਪਰ ਜ਼ਰੂਰੀ ਨਹੀਂ ਆ ਕਿ ਉਹ ਸਾਡਾ ਫਾਇਦਾ ਹੋਵੇ। ਸਾਨੂੰ ਚਾਹੀਦਾ ਆ ਅਸੀਂ ਆਪਣੇ ਹਰ ਵਿਸ਼ੇ ਨੂੰ ਪਰਮੇਸ਼ਵਰ ਦੇ ਅੱਗੇ ਰੱਖੀਏ, ਆਪਣੀ ਜ਼ਿੰਦਗੀ ਦੇ ਹਰ ਵਿਸ਼ੇ ਦੇ ਲਈ ਪ੍ਰਾਰਥਨਾ ਕਰੀਏ। ਮੈਂ ਬਹੁਤ ਭੈਣ ਭਰਾਵਾਂ ਨੂੰ ਜਾਣਦੀ ਜਿਨ੍ਹਾਂ ਨੇ ਇਹ ਜਿੱਦ ਕੀਤੀ ਕਿ ਪਾਸਟਰ ਜੀ ਪ੍ਰਾਰਥਨਾ ਕਰੋ ਸਾਡੇ ਬੱਚਿਆਂ ਦੇ ਵਿਆਹ ਵਿਦੇਸ਼ਾਂ ਵਿੱਚ ਹੀ ਹੋਣ। ਨਹੀਂ ਵੀ ਕਰਵਾਈ ਹੋਊਗੀ ਤੇ ਨਿੱਜੀ ਤੌਰ ਤੇ ਬਹੁਤਿਆਂ ਨੇ ਕੀਤੀ। ਬਾਅਦ ਵਿੱਚ ਕੀ ਹੋਇਆ? ਬੱਚੇ ਦਾ ਵਿਆਹ ਤੇ ਵਿਦੇਸ਼ ਵਿੱਚ ਹੋ ਗਿਆ, ਪਰ ਉੱਥੇ ਉਹਦਾ ਕੋਈ ਦੁੱਖ ਸੁੱਖ ਪੁੱਛਣ ਵਾਲਾ ਨਹੀਂ ਆ। ਉਸ ਪਰਿਵਾਰ ਨੂੰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ ਸੀ, ਤੁਹਾਨੂੰ ਦੱਸਿਆ ਕੁਛ ਸੀ, ਨਿਕਲਿਆ ਕੁਛ। ਉੱਥੇ ਧੀ ਪੁੱਤ ਦੁਖੀ ਆ, ਨਾ ਤੁਸੀਂ ਹੱਥੀਂ ਉੱਥੇ ਮਦਦ ਕਰ ਸਕਦੇ ਆ, ਨਾ ਅੱਖੀਂ ਤੁਸੀਂ ਦੇਖ ਸਕਦੇ ਆ। ਅਰ ਫਿਰ ਉਸੇ ਮੂੰਹ ਨਾਲ ਹੀ ਅਸੀਂ ਰੱਬ ਦਾ ਕੀ ਵਿਗਾੜਿਆ ਸੀ, ਚੱਲ ਸਾਨੂੰ ਨਹੀਂ ਪਤਾ ਸੀ, ਰੱਬ ਨੂੰ ਤੇ ਪਤਾ ਸੀ, ਨਾ ਹੋਣ ਦਿੰਦਾ। ਜੇ ਤੁਸੀਂ ਇਹ ਗੱਲ ਕਹਿੰਦੇ ਕਿ ਪਿਤਾ ਮੈਂ ਏਦਾਂ ਚਾਹੁੰਦਾ ਪਰ ਹੋਵੇ ਉਹ ਜੋ ਤੇਰੀ ਇੱਛਾ ਆ, ਕਿਉਂਕਿ ਪਿਤਾ ਨੇ ਕਿਹਾ ਮੈਂ ਜਾਣਦਾ ਆ ਜੋ ਤੁਹਾਡੇ ਵਿਖੇ ਸੋਚਿਆ ਉਹ ਸਾਰੀਆਂ ਸੋਚਾਂ ਭਲਾਈ ਦੀਆਂ ਆ, ਬੁਰਿਆਈ ਦੀਆਂ ਨਹੀਂ। ਯਰਮੀਆ ਦੀ ਕਿਤਾਬ ਵਿੱਚ ਲਿਖਿਆ ਹੋਇਆ ਆ।
ਇਸ ਗੱਲ ਦਾ ਅਗਰ ਤੁਸੀਂ ਯਕੀਨ ਕਰੋ ਔਰ ਫੇਰ ਆਪਣੀ ਅਰਦਾਸ ਬੇਨਤੀ ਨੂੰ ਪਿਤਾ ਦੇ ਅੱਗੇ ਰੱਖੋ, ਤੇ ਉਹ ਤੁਹਾਡੇ ਲਈ ਉਹੀ ਕਰੇਗਾ ਜੋ ਤੁਹਾਡੇ ਜੀਵਨ ਵਿੱਚ ਭਲਾਈ ਹੋਏਗੀ। ਪਰ ਇਹ ਕਹੋ ਕਿ ਪ੍ਰਭੂ, ਮੈਂ ਨਹੀਂ ਜਾਣਦਾ ਕਿ ਇਹ ਮੇਰੇ ਲਈ ਸਹੀ ਆ ਕਿ ਗਲਤ, ਪਰ ਪਿਤਾ ਜੀ ਤੁਸੀਂ ਜਾਣਦੇ ਆ, ਜੋ ਮੇਰੇ ਲਈ ਸਹੀ ਆ ਉਹੀ ਹੋਵੇ, ਜੋ ਤੁਹਾਡੀ ਮਰਜ਼ੀ ਆ ਉਹੀ ਹੋਵੇ, ਕਿਉਂਕਿ ਤੁਹਾਡੀ ਮਰਜ਼ੀ ਵਿੱਚ ਮੇਰੇ ਲਈ ਭਲਾਈ ਆ। ਔਰ ਇਹ ਚੀਜ਼ ਵੀ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਜੀਵਨ 'ਚ ਦੇਖ ਸਕਦੇ ਹਾਂ। ਉਹਨਾਂ ਨੇ ਉਸ ਕਸ਼ਟ ਦੇ ਸਮੇਂ ਵਿੱਚ ਵੀ ਕਿਹਾ, ਪਿਤਾ ਮੇਰੀ ਨਹੀਂ ਤੁਹਾਡੀ ਮਰਜ਼ੀ ਪੂਰੀ ਹੋਵੇ। ਔਰ ਜਦੋਂ ਉੱਥੋਂ ਉੱਠੇ ਤਾਂ ਚੇਲੇ ਸੁੱਤੇ ਹੋਏ ਸੀ। ਔਰ ਇਸ ਇਸ ਚੀਜ਼ ਤੋਂ ਪਹਿਲਾਂ ਇੱਕ ਜ਼ਬਰਦਸਤ ਗੱਲ ਪ੍ਰਭੂ ਯਿਸੂ ਮਸੀਹ ਨੇ ਕੀਤੀ। ਮੈਨੂੰ ਨਹੀਂ ਪਤਾ ਕਿ ਕਿਹੜਾ ਸਕਾਲਰ ਉਹਨੂੰ ਕਿਹੜੇ ਹਿਸਾਬ ਨਾਲ ਸੋਚਦਾ ਆ, ਪਰ ਮੈਨੂੰ ਇਦਾਂ ਲੱਗਦਾ ਆ ਕਿ ਉਹ ਸਮੇਂ ਦੀ ਜ਼ਰੂਰਤ ਆ ਔਰ ਸਮਝਦਾਰ ਨੂੰ ਇਸ਼ਾਰਾ ਕਾਫੀ ਆ। ਉਹਨੇ ਆਉਣ ਵਾਲੇ ਸਮੇਂ ਦੇ ਕਸ਼ਟ ਤੋਂ ਤਿਆਰ ਰਹਿਣ ਲਈ ਵੀ ਸਾਨੂੰ ਉਦੋਂ ਹੀ ਵਾਰਨਿੰਗ ਦੇ ਦਿੱਤੀ ਪ੍ਰਭੂ ਯਿਸੂ ਮਸੀਹ ਜੀ ਨੇ। ਆਓ ਦੇਖੀਏ ਆਪਾਂ ਲੂਕਾ ਦੀ ਕਿਤਾਬ ਉਹਦਾ ਬਾਈ ਨੰਬਰ ਅਧਿਆਏ 'ਚ ਹੀ ਆਪਾਂ ਰਵਾਂਗੇ। ਇਹਦੀ ਪੈਂਤੀ ਤੋਂ ਅਠੱਤੀ ਨੰਬਰ ਆਇਤ ਵਿੱਚ ਆਪਾਂ ਦੇਖਦੇ ਹਾਂ। ਉਸਨੇ ਉਹਨਾਂ ਨੂੰ ਆਖਿਆ, ਜਦ ਮੈਂ ਤੁਹਾਨੂੰ ਬਟੂਏ ਅਤੇ ਝੋਲੇ ਅਤੇ ਜੁੱਤੀ ਬਿਨਾਂ ਘੱਲਿਆ, ਤਦ ਤੁਹਾਨੂੰ ਕਾਸੇ ਦੀ ਥੁੜ ਤਾਂ ਨਹੀਂ ਸੀ? ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਪੁੱਛਿਆ ਕਿ ਜਦੋਂ ਮੈਂ ਤੁਹਾਨੂੰ ਸੇਵਕਾਈ ਕਰਨ ਵਾਸਤੇ ਬਿਨਾਂ ਬਟੂਏ ਤੋਂ, ਬਿਨਾਂ ਝੋਲੇ ਤੋਂ, ਬਿਨਾਂ ਜੁੱਤੀ ਤੋਂ ਭੇਜਿਆ ਸੀ, ਤੁਹਾਨੂੰ ਕਿਸੇ ਚੀਜ਼ ਦੀ ਥੁੜ ਤਾਂ ਨਹੀਂ ਸੀ? ਉਹ ਬੋਲੇ, ਕਾਸੇ ਦੀ ਨਹੀਂ। ਤੁਹਾਨੂੰ ਪਤਾ ਪ੍ਰਭੂ ਯਿਸੂ ਮਸੀਹ ਜੀ ਨੇ ਪਹਿਲਾਂ ਜਦੋਂ ਚੇਲਿਆਂ ਨੂੰ ਚੁਣ ਕੇ ਭੇਜਿਆ ਸੀ, ਉਹਨਾਂ ਨੂੰ ਕਿਹਾ ਸੀ ਤੁਸੀਂ ਆਪਣੇ ਨਾਲ ਕੁਛ ਨਾ ਲਿਓ, ਜਿੱਥੇ ਜਾਓਗੇ ਤੁਹਾਡੇ ਲਈ ਇੰਤਜ਼ਾਮ ਹੋਏਗਾ, ਜੋ ਤੁਹਾਨੂੰ ਦਿੱਤਾ ਜਾਏ ਉਹ ਖਾ ਪੀ ਲਿਓ। ਹੁਣ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕੋਈ ਕਮੀ ਤਾਂ ਨਹੀਂ ਸੀ? ਉਹਨਾਂ ਨੇ ਕਿਹਾ ਨਹੀਂ। ਤਦ ਉਸਨੇ ਉਹਨਾਂ ਨੂੰ ਕਿਹਾ, ਪਰ ਹੁਣ ਜਿਹਦੇ ਕੋਲ ਬਟੂਆ ਹੋਵੇ ਸੋ ਲਵੋ, ਔਰ ਇਸੇ ਤਰ੍ਹਾਂ ਝੋਲਾ ਵੀ, ਅਤੇ ਜਿਹਦੇ ਕੋਲ ਤਲਵਾਰ ਨਾ ਹੋਵੇ ਸੋ ਆਪਣਾ ਲੀੜਾ ਵੇਚ ਕੇ ਮੁੱਲ ਲਵੋ। ਮੈਂ ਤੁਹਾਨੂੰ ਆਖਦਾ ਹਾਂ ਕਿ ਇਹ ਜੋ ਲਿਖਿਆ ਹੋਇਆ ਹੈ ਭਈ ਉਹ ਬੁਰਿਆਰਾਂ ਵਿੱਚ ਗਿਣਿਆ ਗਿਆ, ਸੋ ਮੇਰੇ ਹੱਕ ਵਿੱਚ ਉਹਦਾ ਸੰਪੂਰਨ ਹੋਣਾ ਜ਼ਰੂਰੀ ਹੈ, ਕਿਉਂਕਿ ਜੋ ਕੁਝ ਮੇਰੇ ਵਿਖੇ ਹੈ ਸੋ ਉਹਨੇ ਪੂਰਾ ਹੋਣਾ ਹੀ ਹੈ। ਉਹ ਬੋਲੇ, ਪ੍ਰਭੂ ਜੀ ਵੇਖ, ਇੱਥੇ ਦੋ ਤਲਵਾਰਾਂ ਹਨ। ਤਾਂ ਉਸਨੇ ਉਹਨਾਂ ਨੂੰ ਆਖਿਆ, ਬਸ ਹੈ। ਕਿਸੇ ਨੂੰ ਸਮਝ ਆਈ ਕੁਛ? ਕਿੰਨਿਆਂ ਨੂੰ ਸਮਝ ਆਈ? ਕਾਫੀ ਸਮਝਦਾਰ ਬੈਠੇ ਆ ਵਿੱਚ। ਓਕੇ, ਇੱਥੇ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕਹੀ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਉੱਤੇ ਸਖਤੀ ਹੋਊਗੀ, ਉਹਦੀ ਤਿਆਰੀ ਵਿੱਚ ਰਵੋ। ਪਹਿਲਾਂ ਭਲਾਈ ਨਾਲ ਉਹਨੇ ਕਿਹਾ ਚੱਲ ਗਿਆ, ਤੁਹਾਡੇ ਕੋਲ ਨਹੀਂ ਝੋਲਾ ਸੀ ਤਾਂ ਵੀ ਗੱਡੀ ਚੱਲ ਗਈ, ਤੁਸੀਂ ਜੁੱਤੀ ਨਹੀਂ ਪਾਈ ਸੀ ਤਦ ਵੀ ਚੱਲ ਗਈ, ਤੁਸੀਂ ਬਟੂਆ ਨਹੀਂ ਕੋਲ ਰੱਖਿਆ ਸੀ ਤਦ ਵੀ ਚੱਲ ਗਈ। ਬਹੁਤ ਸਾਰੇ ਸਕਾਲਰਸ ਇਦਾਂ ਕਹਿੰਦੇ ਆ ਕਿ ਜਿਹੜੀ ਤਲਵਾਰ ਆ, ਇੱਥੇ ਪਰਮੇਸ਼ਵਰ ਦੇ ਵਚਨ ਦੇ ਬਾਰੇ ਵਿੱਚ ਕਿਹਾ ਗਿਆ ਆ। ਮੈਂ ਉਹਨਾਂ ਦੇ ਨਾਲ ਸੌ ਫੀਸਦੀ ਐਗਰੀ ਕਰਦੀ ਆ ਤੇ ਸੌ ਫੀਸਦੀ ਹੀ ਡਿਸਐਗਰੀ ਕਰਦੀ ਆ। ਸੌ ਫੀਸਦੀ ਹੀ ਮੈਂ ਉਹਨਾਂ ਦੇ ਨਾਲ ਸਹਿਮਤ ਆ ਤੇ ਸੌ ਫੀਸਦੀ ਹੀ ਨਹੀਂ ਸਹਿਮਤ। ਦੋਹਾਂ ਤਲਵਾਰਾਂ ਦਾ ਹੋਣਾ ਹੀ ਬਹੁਤ ਜ਼ਰੂਰੀ ਆ। ਤਲਵਾਰ ਪ੍ਰਤੀਕ ਆ ਸ਼ਕਤੀ ਦੀ। ਮੈਂ ਕਿਸੇ ਨੂੰ ਅਗਰੈਸ਼ਨ ਵਿੱਚ ਆਉਣ ਦੇ ਲਈ ਮੋਟੀਵੇਟ ਨਹੀਂ ਕਰ ਰਹੀ, ਕਿਸੇ ਨੂੰ ਹਥਿਆਰ ਰੱਖਣ ਦੇ ਲਈ ਮੋਟੀਵੇਟ ਨਹੀਂ ਕਰ ਰਹੀ। ਮੈਂ ਉਸ ਛੁਪੇ ਹੋਏ ਭੇਤ ਨੂੰ ਰਿਵੀਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਜੋ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨਾਲ ਗੱਲ ਕੀਤੀ। ਅਗਰ ਸਿਰਫ ਇਹ ਆਤਮਿਕ ਤਲਵਾਰ ਦੀ ਗੱਲ ਹੁੰਦੀ ਤੇ ਫਿਰ ਬਟੂਆ ਕੀ ਆ, ਤੇ ਫਿਰ ਝੋਲਾ ਕੀ ਆ, ਤੇ ਫਿਰ ਜੁੱਤੀ ਕੀ ਆ? ਮਤਲਬ ਬਟੂਆ ਵੀ ਬਟੂਆ ਹੋ ਗਿਆ, ਝੋਲਾ ਵੀ ਝੋਲਾ ਹੋ ਗਿਆ, ਜੁੱਤੀ ਵੀ ਜੁੱਤੀ ਹੋ ਗਈ ਤੇ ਤਲਵਾਰ ਹੋ ਗਿਆ ਵਚਨ। ਇਦਾਂ ਨਹੀਂ ਹੋ ਸਕਦਾ। ਜੇ ਬਟੂਆ ਬਟੂਆ ਆ, ਝੋਲਾ ਝੋਲਾ ਆ, ਜੁੱਤੀ ਜੁੱਤੀ ਹੈ ਤੇ ਤਲਵਾਰ ਵੀ ਤਲਵਾਰ ਹੀ ਹੈ। ਹਾਂ, ਇੱਕ ਖੁਸ਼ਖਬਰੀ ਦਾ ਪ੍ਰਚਾਰ ਕਰਨ ਵਾਲੇ ਨੂੰ ਵਚਨ ਦੀ ਵੱਧ ਤੋਂ ਵੱਧ ਨੌਲੇਜ ਹੋਣ ਦਾ ਬੇਹੱਦ ਜ਼ਰੂਰੀ ਹੈ। A little knowledge is a dangerous thing. ਅਧੂਰਾ ਗਿਆਨ ਖਤਰਨਾਕ ਹੈ। ਜਿਹਨੇ ਵਚਨ ਨਹੀਂ ਪੜ੍ਹਿਆ ਉਹ ਪ੍ਰਚਾਰ ਕਰਨ ਲਈ ਖਲੋ ਜਾਂਦਾ ਆ ਜਾਂ ਤੁਰ ਪੈਂਦਾ ਆ। ਜਦੋਂ ਉਹਨੂੰ ਸਵਾਲ ਪੁੱਛਿਆ ਜਾਂਦਾ ਉਹਨੂੰ ਜਵਾਬ ਨਹੀਂ ਆਉਂਦਾ, ਉਹ ਬਹੁਤਿਆਂ ਦੇ ਲਈ ਮੁਸੀਬਤ ਛੇੜ ਦਿੰਦਾ ਆ। ਆਪ ਤਾਂ ਲੁਕ ਜਾਂਦੇ ਆ, ਦੂਜਿਆਂ ਨੂੰ ਉਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਆ। ਵਚਨ ਦਾ ਇਲਮ ਹੋਣਾ ਬਹੁਤ ਜ਼ਰੂਰੀ ਆ। ਵਚਨ ਹੀ ਅਸਲੀ ਤਲਵਾਰ ਆ, ਵਚਨ ਹੀ ਸਾਡੀ ਢਾਲ ਆ, ਵਚਨ ਸਾਡਾ ਬਚਾਓ ਆ, ਕਿਉਂਕਿ ਵਚਨ ਹੀ ਪਰਮੇਸ਼ਵਰ ਆ।
ਅਗਰ ਅਸੀਂ ਇਹਨੂੰ ਆਤਮਿਕ ਤਲਵਾਰ ਦੇ ਰੂਪ ਵਿੱਚ ਦੇਖਦੇ ਹਾਂ ਤਾਂ ਹਾਂ, ਪ੍ਰਭੂ ਸਾਨੂੰ ਇਹ ਕਹਿ ਰਹੇ ਆ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵਚਨ ਦੇ ਗਿਆਨ ਦੀ ਵੀ ਬੇਹੱਦ ਜ਼ਰੂਰਤ ਆ ਕਿ ਪਹਿਲਾਂ ਤਾਂ ਚੱਲ ਗਈ ਗੱਡੀ, ਅੱਗੇ ਨਹੀਂ ਚੱਲਣੀ। ਕਿਉਂਕਿ ਉਦੋਂ ਤਾਂ ਜਿਹੜੇ ਸਵਾਲ ਪੁੱਛੇ ਜਾਂਦੇ ਸੀ ਪ੍ਰਭੂ ਯਿਸੂ ਮਸੀਹ ਨੂੰ, ਉਹ ਉਹਨਾਂ ਦਾ ਪਿਛਲੇ ਸ਼ਸਤਰਾਂ ਵਿੱਚੋਂ ਵੀ ਕੱਢ ਕੇ ਉਹਨਾਂ ਨੂੰ ਰੈਫਰੈਂਸ ਦੇ ਕੇ ਉਹਨਾਂ ਦਾ ਆਨਸਰ ਦੇ ਦਿੰਦੇ ਸੀ। ਹੁਣ ਪ੍ਰਭੂ ਯਿਸੂ ਮਸੀਹ ਜੀ ਨੇ ਸਰੀਰਕ ਤੌਰ ਤੇ ਚਲੇ ਜਾਣਾ ਸੀ। ਹਾਂ, ਜ਼ਰੂਰ ਉਹਨਾਂ ਨੇ ਆਤਮਿਕ ਰੀਤੀ ਨਾਲ ਵੀ ਕਿਹਾ ਹੋ ਸਕਦਾ ਆ ਕਿ ਤੁਸੀਂ ਹੁਣ ਵਚਨ ਨੂੰ ਸਿੱਖ ਲਵੋ, ਵਚਨ ਦੇ ਇਲਮ ਨੂੰ ਲੈ ਲਵੋ, ਗਿਆਨ ਨੂੰ ਹਾਸਲ ਕਰ ਲਵੋ। ਪਰ ਇੱਥੇ ਅਗਰ ਅੱਜ ਕੋਈ ਕਹਿੰਦਾ ਕਿ ਪ੍ਰਚਾਰਕ ਜਿਹੜੇ ਉਹ ਆਪਣੇ ਨਾਲ ਪੈਸੇ ਕਿਉਂ ਰੱਖਦੇ ਆ, ਤਾਂ ਸਾਡਾ ਪਾਪਾ ਕਹਿ ਗਿਆ ਸੀ ਵੀ ਬਟੂਆ ਲੈ ਕੇ ਤੁਰਿਓ, ਲੋੜ ਪਊਗੀ, ਇਸ ਲਈ ਝੋਲਾ ਤਿਆਰ ਬਰ ਤਿਆਰ ਰਹਿਣਾ ਆ, ਆਪਣਾ ਕੱਪੜਾ ਲੀੜਾ ਤੁਹਾਡੇ ਕੋਲੇ ਹੋਣਾ ਚਾਹੀਦਾ ਆ। ਜੁੱਤੀ, ਹਰ ਵੇਲੇ ਤੁਸੀਂ ਤਿਆਰ ਹੋਣੇ ਚਾਹੀਦੇ ਆ, ਤੁਰਨ ਦੇ ਲਈ ਵੀ, ਭੱਜਣ ਦੇ ਲਈ ਵੀ, ਅੱਗੇ ਵਧਣ ਦੇ ਲਈ ਵੀ। ਇਹ ਮੈਨੂੰ ਨਹੀਂ ਲੱਗਦਾ ਕਿ ਇਹ ਸਿਰਫ ਆਤਮਿਕ ਆ, ਕਿਉਂਕਿ ਜਿਹੜੇ ਆਤਮਿਕ ਸ਼ਸਤਰ ਵਸਤਰ ਆ ਉਹ ਅਫਸੀਆਂ ਦੀ ਕਿਤਾਬ ਵਿੱਚ ਦਿੱਤੇ ਗਏ ਆ। ਉਹਨਾਂ ਵਿੱਚ ਕਮਰ ਕੱਸਾ ਵੀ ਆ, ਉਹਨਾਂ ਵਿੱਚ ਧਰਮ ਦੀ ਸੰਜੋ ਵੀ ਆ, ਉਹਨਾਂ ਵਿੱਚ ਮੁਕਤੀ ਦਾ ਟੋਪ ਵੀ ਆ। ਔਰ ਉੱਥੇ ਲਿਖਿਆ ਵੀ ਗਿਆ ਆ ਕਿ ਟੋਪ ਮੁਕਤੀ ਦਾ ਆ, ਸੰਜੋ ਧਰਮ ਦੀ ਆ, ਕਮਰ ਕੱਸਾ ਸੱਚਾਈ ਦਾ। ਉੱਥੇ ਨਾਲ ਸਪਿਰਚੁਅਲ ਰੈਫਰੈਂਸਸ ਦਿੱਤੇ ਗਏ ਆ। ਪਰ ਇੱਥੇ ਬਟੂਏ ਨੂੰ ਬਟੂਆ ਹੀ ਕਿਹਾ ਆ, ਇਹ ਨਹੀਂ ਲਿਖਿਆ ਕਿ ਬਟੂਆ ਆਤਮਿਕ ਧਨ ਦਾ, ਝੋਲਾ ਆਤਮਿਕ ਵਸਤਰਾਂ ਦਾ ਤੇ ਜੁੱਤੀ ਮੇਲ ਮਿਲਾਪ ਦੀ, ਨਹੀਂ ਲਿਖਿਆ ਗਿਆ। ਤਾਂ ਇੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਸਲੀਬ ਦਿੱਤੇ ਜਾਣ ਤੋਂ ਪਹਿਲਾਂ ਆਪਣੇ ਚੇਲਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਬਰ ਤਿਆਰ ਰਹਿਣ ਦੇ ਲਈ ਵੀ ਕਿਹਾ ਆ। ਸਮਝ ਗਏ? ਆਉਣ ਵਾਲੇ ਸਮੇਂ 'ਚ ਪ੍ਰਭੂ ਨੇ ਕਿਹਾ ਤੁਹਾਡੇ ਕੋਲ ਧਨ ਵੀ ਹੋਣਾ ਚਾਹੀਦਾ ਆ, ਤੁਸੀਂ ਤਿਆਰ ਬਰ ਤਿਆਰ ਵੀ ਹੋਣੇ ਚਾਹੀਦੇ ਆ, ਝੋਲਾ ਵੀ ਤੁਹਾਡੇ ਕੋਲੇ ਹੋਣਾ ਚਾਹੀਦਾ। ਭਾਵ ਤੁਹਾਡੀ ਮਦਦ ਪਹਿਲਾਂ ਕੋਈ ਕਰਦਾ ਸੀ, ਹੁਣ ਕਿਸੇ ਨੇ ਨਹੀਂ ਕਰਨੀ। ਸਾਰੀ ਤਿਆਰੀ ਤੁਸੀਂ ਆਪਣੀ ਰੱਖਣੀ ਆ, ਸਿਰਫ ਪਰਮੇਸ਼ਵਰ ਨੇ ਹੀ ਸਹਾਈ ਹੋਣਾ ਆ ਤੇ ਆਪਣੀ ਪ੍ਰੋਟੈਕਸ਼ਨ ਦੇ ਲਈ ਵੀ ਆਪਣਾ ਇੰਤਜ਼ਾਮ ਰੱਖਣਾ ਆ। ਔਰ ਤਲਵਾਰ, ਮੈਂ ਨਹੀਂ ਕਹਿੰਦੀ ਕਿ ਤੁਸੀਂ ਆਪਣੇ ਕੋਲੇ ਤਲਵਾਰ ਰੱਖੋ, ਕਿਉਂਕਿ ਵਚਨ 'ਚ ਪ੍ਰਭੂ ਨੇ ਇਹ ਵੀ ਲਿਖਿਆ ਜਿਹੜਾ ਤਲਵਾਰ ਨਾਲ ਵੱਢੂਗਾ ਉਹ ਵੱਢਿਆ ਵੀ ਤਲਵਾਰ ਨਾਲ ਹੀ ਜਾਊਗਾ।
ਔਰ ਜ਼ਿਆਦੀ ਦੂਰ ਜਾ ਕੇ ਨਹੀਂ ਕਿਹਾ। ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ ਫੜਨ ਵਾਸਤੇ ਆਏ ਤਾਂ ਪਤਰਸ ਨੇ ਕੰਨ ਲਾਹ ਦਿੱਤਾ ਇੱਕ ਸਿਪਾਹੀ ਦਾ, ਤਾਂ ਪ੍ਰਭੂ ਯਿਸੂ ਮਸੀਹ ਨੇ ਕੰਨ ਚੱਕ ਕੇ ਜੋੜ ਦਿੱਤਾ ਤੇ ਉਹਨੂੰ ਕਿਹਾ, ਪਤਰਸ, ਤਲਵਾਰ ਜਿਹੜੀ ਆ ਉਹ ਮਿਆਨ 'ਚ ਕਰ ਲਾ। ਕਈ ਕਹਿੰਦੇ ਵੀ ਉਹ ਸੇਬ ਸੂਬ ਕੱਟਣ ਨੂੰ, ਫਲ ਫੁੱਲ ਕੱਟਣ ਨੂੰ ਰੱਖੀ ਹੋਊਗੀ, ਮਿਆਨ ਵਿੱਚ ਪਾਉਣ ਵਾਲੀ ਫਰੂਟ ਕੱਟਣ ਵਾਸਤੇ ਰੱਖੀ ਹੋਊਗੀ। ਅਮੇਜ਼ਿੰਗ ਆ। ਹਾਂ ਵੀ ਕੁਝ ਵੀ ਕਿਹਾ ਜਾ ਸਕਦਾ ਹੈ, ਆਪਣੀ ਸੋਚ ਆ ਨਾ, ਕੁਝ ਵੀ ਸੋਚਿਆ ਜਾ ਸਕਦਾ ਹੈ। ਤਾਂ ਮੈਂ ਉਹਨਾਂ ਸੋਚਾਂ ਦੇ ਵਿਰੁੱਧ ਵੀ ਨਹੀਂ ਆ, ਪਰ ਮੈਂ ਨਾਲ ਵੀ ਨਹੀਂ ਆ। ਪਰ ਜਦੋਂ ਉਹਨੀ ਤਲਵਾਰਾਂ ਦਾ ਕਿਹਾ, ਕਹਿੰਦਾ ਪ੍ਰਭੂ ਦੋ ਹੈਗੀਆਂ ਆ, ਪ੍ਰਭੂ ਕਹਿੰਦੇ ਬਹੁਤ ਆ, ਬਸ ਆ, it's enough. English ਚ ਲਿਖਿਆ it's enough.